ਮੈਂ ਵੈਗਰੂ ਆਰਾਮ ਅੱਲਾ ਦਾ ਧੰਵਾਦ ਕਰਦਾ ਜਿਨ੍ਹਾਂ ਦੀ ਰਹਿਮਤ ਸਦਕਾ ਮੈਂ ਨੱਬਾ ਬਾਰ ਉਸੇ ਸੰਦਾਰ 24ਵੀਂ ਵਾਰ ਪ੍ਰਧਾਨ ਬਣਿਆ ਉਹਦੇ ਵਿੱਚ ਜਿੱਤੇ ਪਰਮਾਤਮਾ ਦੀ ਮਿਹਰਬਾਨੀਆਂ ਸਾਡੇ ਸਮੁੱਚੇ ਵਕੀਲ ਭਾਈਚਾਰੇ ਦੀ ਮਿਹਰਬਾਨੀ ਦੇ ਨਾਲ ਮੈਂ 24ਵੀਂ ਵਾਰ ਪ੍ਰਧਾਨ ਬਣਿਆ ਤੇ ਜਿਹੜੀ ਮੇਰੇ ਨਾਲ ਟੀਮ ਆ ਸਾਰੀ ਟੀਮ ਸਰਬਸੰਮਤੀ ਨਾਲ ਚੁਣੀ ਗਈ ਆ ਉਹਨਾਂ ਵਿੱਚੋਂ ਵੀ ਬਹੁਤੇ ਮੈਂਬਰ ਨੇ ਜਿਹੜੇ ਇਹ ਪਿਛਲੇ ਕਈ ਸਾਲਾਂ ਤੋਂ ਮੇਨਾ ਚੱਲ ਰਹੇ ਨੇ 22 ਪ੍ਰਧਾਨ ਸਾਗਰਜੀਤ ਸਿੰਘ ਲਵਲੀ ਤਾਂ ਹਰਜਿੰਦਰ ਸਿੰਘ ਸੈਕਟਰੀ ਇਸ ਤਰ੍ਹਾਂ ਸਮੁੱਚੀ ਟੀਮ ਨੇ ਸਾਡੀ ਚੁਣੀ ਗਈ ਆ ਇਸ ਚੋਣ ਦੇ ਵਿੱਚ ਸਾਡੇ ਬੀਪੀ ਸੁਖਲਾਰੋ ਜੀ ਤੇ ਰਜਿੰਦਰ ਸਿੰਘ ਜੱਸੜ ਜੀ ਇਹਨਾਂ ਨੇ ਬੜੀ ਇਮਾਨਦਾਰੀ ਤੇ ਧਿਆਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ ਵਿਸ਼ੇਸ਼ ਕਰਕੇ ਸੀਨੀਅਰ ਮੈਂਬਰ ਸਹਿਬਾਨ ਨੇ ਸਰਬਸ਼ਾਂਤੀ ਕਰਾਉਣ ਦੇ ਲਈ ਬਹੁਤ ਬਹੁਤ ਮਿਹਰਬਾਨੀ ਕੀਤੀ ਆ ਮੈਂ ਉਹਨਾਂ ਦਾ ਰੋਮ ਰੋਮ ਕਰਕੇ ਰਣੀ ਆ ਮੈਂ ਉਹਦਾ ਅਸਾਰ ਨਹੀਂ ਚੁਕਾ ਸਕਦਾ ਤੇ ਮੈਂ ਵਾਦਾ ਕਰਦਾ ਸਾਰੇ ਬਾਰ ਮੈਂਬਰ ਦੀ ਹਾਜ਼ਰੀ ਦੇ ਵਿੱਚ ਕਿ ਉਹਨਾਂ ਦੇ ਕੀਤੇ ਹੋਏ ਭਰੋਸੇ ਨੂੰ ਮੈਂ ਠਗਰਾਉਂਗਾ ਨਹੀਂ ਟੋਟਾਂ ਨਹੀਂ ਦਊਗਾ ਤੇ ਜੋ ਵੀ ਪ੍ਰੋਬਲਮ ਨੇ ਸਾਡੇ ਵਕੀਲ ਸਾਹਿਬਾਨ ਦੀਆਂ ਭਾਵੇਂ ਉਹ ਲਿਫਟ ਦੀ ਹੈਗੀ ਭਾਵੇਂ ਪਾਰਕਿੰਗ ਦੀ ਹੈਗੀ ਜੋ ਵੀ ਕੰਮ ਨੇ ਹੋਣ ਵਾਲੇ ਮੈਂ ਉਹਨੂੰ ਪੂਰਨ ਭਰੋਸਾ ਦਿਵਾਉਣਾ ਸਾਰੇ ਬਾਰ ਮੈਂਬਰ ਨੂੰ ਜਿਹੜਾ ਮੈਂ ਪੂਰਾ ਕਰੂੰਗਾ ਤੇ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਮੈਂ ਨਾਲ ਮੈਂ ਵੱਡਾ ਭਰਾ ਹੋ ਕੇ ਤੇ ਸੀਨੀਅਰ ਮੈਂਬਰਾਂ ਦਾ ਬੱਚਾ ਹੋ ਕੇ ਉਸ ਮਹੱਲ ਕਰਨ ਦੀ ਕੋਸ਼ਿਸ਼ ਕਰੋ। ਥੈਂਕ ਯੂ। ਸਾਡੇ ਜਿਹੜੇ ਮੌਜੂਦਾ ਕੰਮ ਚੱਲ ਰਹੇ ਨੇ ਸਾਡੇ ਚੈਂਬਰਾਂ ਦਾ ਰੰਗ ਹੋ ਰਿਹਾ ਤੇ ਜਿਹੜੀ ਕੋਰੀਡੋਰ ਆ ਉਹਦੀ ਰਗੜਾਈ ਹੋ ਰਹੀ ਆ ਇਸ ਤੋਂ ਇਲਾਵਾ ਸਾਡੇ ਜਿਹੜਾ ਹੈਗਾ ਲਿਫਟ ਦਾ ਕੰਮ ਆ ਜਿਹਦੇ ਲਈ 10 ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ ਤੇ ਪਾਰਕਿੰਗ ਦਾ ਕੰਮ ਆ ਉਹਦੇ ਲਈ 20 ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ ਮੇਨ ਕੰਮ ਇਹੀ ਨੇ ਇਸ ਤੋਂ ਬਾਅਦ ਕੈਮਰੇ ਲਗਾਉਣ ਆਲਾ ਹੈਗਾ ਜੋ ਹੋਰ ਵੀ ਜਿਹੜੇ ਕੰਮ ਨੇ ਅਸੀਂ ਸਰਕਾਰ ਤੋਂ ਸਾਰੇ ਮੈਂਬਰਾਂ ਦੀ ਜੋੜ ਨਾਲ ਸਾਰੇ ਮੈਂਬਰਾਂ ਦੇ ਸਹਿਮਤੀ ਦੇ ਨਾਲ ਅਸੀਂ ਹੋਰ ਪੈਸੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਤੇ ਹਰ ਕੰਮ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਤਰ੍ਹਾਂ ਦੀ ਜਿਹੜੀ ਸਰਪੰਚੀ ਨਾਲ ਬਈਆ ਜੀ ਮਿਲਿਆ ਤਾਂ ਰੱਬ ਦੀ ਤਰਫ ਵੀ ਸਵਾਗਤ ਹੈ ਹਾਂ ਮੈਂ ਮਤਲਬ ਬਹੁਤ ਇਸ ਗੱਲ ਦੀ ਸਾਡੀ ਸਮੁੱਚੀ ਟੀਮ ਹੀ ਖੁਸ਼ੀ ਮਹਿਸੂਸ ਕਰ ਰਹੀ ਹੈ ਕਿਉਂਕਿ ਬਹੁਤ ਵੱਡੀ ਗੱਲ ਹੋਈ ਆ ਤੇ ਮੈਂ ਉਹਦੇ ਲਈ ਬਾਅਦ ਮੈਂਬਰ ਜਿਹਦਾ ਜਿੱਥੇ ਪਰਮਾਤਮਾ ਦਾ ਧੰਨਵਾਦ ਕਰਦਾ ਸਮੁੱਚੇ ਬਾਅਦ ਮੈਂਬਰ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਜਿਨ੍ਹਾਂ ਨਾਲ ਮੈਂ ਸਮੁੱਚੇ ਬਾਅਦ ਮੈਂਬਰ ਦਾ ਧੰਨਵਾਦ ਕਰਾਂ ਤੇ ਮੈਂ ਤਾਂ ਇਹ ਕਹਿ ਸਕਦਾ ਕਿ ਮੈਂ ਪ੍ਰਧਾਨ ਹੁੰਦੇ ਹੋਏ ਵਕੀਲ ਸਾਹਿਬਾਂ ਦੀ ਕੱਟ ਪੁਤਲੀ ਬਣ ਕੇ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਔਪੜਾਉਣ ਤੇ ਪਿੱਛਾ ਨਹੀਂ ਕਰਾਂਗਾ ਬਾਰ ਐਸੋਸੀਏਸ਼ਨ ਆਪਾ ਦੇ ਸਾਰੇ ਸਮੂਹ ਵਕੀਲ ਸਾਹਿਬਾਨ ਵਧਾਈ ਦੇ ਪਾਤਰ ਨੇ ਕਿ ਇਸ ਸਾਲ ਬਗੈਰ ਵੋਟਾਂ ਪਾਏ ਉਹਨਾਂ ਨੇ ਆਪਣੀ ਟੀਮ ਚੁਣੀ ਹੈ ਇਹ ਟੀਮ ਨੂੰ ਇਸ ਤਰ੍ਹਾਂ ਹੀ ਚੁਣਿਆ ਗਿਆ ਯੂਨੀਨੀਮਸਲੀ ਇਸ ਲਈ ਅਸੀਂ ਨੇ ਡਿਸੀਜਨ ਲਿਆ ਕਿਉਂਕਿ ਚੰਗੇ ਕੰਮ ਹੋ ਰਹੇ ਨੇ ਅੱਗੇ ਤੋਂ ਹੁੰਦੇ ਰਹਿਣ ਔਰ ਬਾਹਰ ਦੇ ਵਿੱਚ 1 ਕਮੈਂਟ ਇਸ ਕਰਕੇ ਮੈਂ ਸਾਰੇ ਜਿਹੜੇ ਉਸਤਾ ਗਿਆਨ ਸਿੰਘ ਤੇ ਉਹਨਾਂ ਦੀ ਟੀਮ ਨੂੰ ਬਤਾਈ ਦਿੱਤੀ ਬਹੁਤ ਵਧੀਆ ਗੱਲ ਹੋਈ ਹੈ ਚੰਗੀ ਹੈ ਰਵੈਤ ਚੰਗੀ ਹੈ ਅੱਗੇ ਤੋਂ ਵੀ ਜਾ ਰਹੇ ਹਾਂ ਹਾਂ ਜੀ ਕੋਸ਼ਿਸ਼ ਕਰਾਂਗੇ ਸਰ ਕਿਉਂ ਸਾਡੀ ਅਨੋਨੀਮਸਲੀ ਮੈਂਬਰਾਂ ਦੇ ਸਾਈ ਜੋ ਗਨਾਲ ਸਰ ਇਹ ਕੁਐਸਚਨ ਹੋਈ ਹੈ ਕਿ ਪੁਰਾਣੀ ਟੀਮ ਨੂੰ ਰੱਖਿਆ ਲਿਆ ਹਾਂ ਸਾਰੇ ਕੁਝ ਨਹੀਂ ਸਟੂਨ ਤੋਂ ਖੋਛਾਈ ਉਸੇ ਕਰਕੇ ਸਰਬਸੰਮਤੀ ਹੋਈ ਹੈ ਪਹਿਲਾਂ ਕਾਫੀ VOTING ਦਾ ਸਾਡੇ ਹੁੰਦਾ ਸੀ ਪਰ ਇੰਕੀ ਸਾਰੇ ਦੇ ਸਹਿਯੋਗ ਨਾਲ ਸਰਦਾਰ ਗਿਆਨ ਸਿੰਘ ਨੂੰ ਮੋਦੀ ਪ੍ਰਧਾਨ ਚੁਣਿਆ ਗਿਆ ਇਹ ਖਰਾਬ ਹੈ ਕਿਰਾਕੋ ਹਾਂਜੀ ਬਿਲਕੁਲ ਸਾਰੇ ਤੁਸੀਂ ਇਹਨਾਂ ਦੀ ਕਾਫੀ ਕੱਢੀ ਰੱਖੀ ਦੀਂਦੀ ਸੀ ਹਾਂਜੀ ਇਸੇ ਤਰੀਕੇ ਨੂੰ ਖਤਮ ਕੀਤਾ ਲੈ ਇਸ ਵਾਰ ਸਾਰੇ ਮੈਂਬਰ ਦੇ ਸਹਿਯੋਗ ਨਾਲ ਹਾਂਜੀ